ਹਾਂਜੀ, ਸਵੇਰ ਦੇ ਹੋ ਗਏ ਆ 10:45। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ HP Nandra vlog ਤੇ। ਹੁਣ ਲੱਗੇ ਹਾਂ ਅਸੀਂ ਵਲੌਗ ਸ਼ੁਰੂ ਕਰਨ। ਅੱਜ ਅਸੀਂ ਜਲਦੀ ਕਰਨ ਲੱਗੇ ਹਾਂ ਸ਼ੁਰੂ। ਨਹੀਂ, ਕੱਲ ਵੀ ਕੀਤਾ ਸੀ ਨਾ ਜਲਦੀ। ਮੰਮੀ ਪਿਆਜ਼ ਕੱਟਦੇ ਪਏ ਆ ਕਿਉਂਕਿ ਇਹਨਾਂ ਨੂੰ ਅਸੀਂ ਗ੍ਰਾਈਂਡ ਕਰਨਾ ਆ। ਤੇ ਇੱਧਰ ਮੈਂ ਰੱਖ ਦਿੱਤੇ ਆ ਰਾਜਮਾ। ਅੱਜ ਬਣਾਊਗੀ ਰਾਜਮਾ ਚਾਵਲ। ਪਲਕ ਹੁਣੀ ਸਕੂਲ ਚਲ ਗਏ ਆ, ਅਸੀਂ ਨਾਸ਼ਤਾ ਕਰ ਲਿਆ ਹੈ ਕਿਉਂਕਿ ਸਵੇਰੇ ਸਵੇਰੇ ਸਾਡੇ ਕੋਲ ਨਾਸ਼ਤੇ ਦਾ ਬਣਾ ਨਹੀਂ ਹੁੰਦਾ ਹੈਗਾ, ਕਿਉਂਕਿ ਸਾਨੂੰ ਸਵੇਰੇ ਸਵੇਰੇ ਸਾਡੇ ਕਿੰਨੇ ਕੰਮ ਹੁੰਦੇ ਆ, ਸਾਡੇ ਕੋਲ ਵਲੌਗ ਹੀ ਨਹੀਂ ਬਣਾ ਹੁੰਦਾ ਹੈ। ਹੁਣ ਜਿਹੜਾ ਤਾਂ ਹੈਗਾ ਆ ਇਹ, ਇਹਦੇ ਵਿੱਚ ਕਰਾਂਗੇ ਗ੍ਰਾਈਂਡ, ਜਿਹੜੀ ਅਸੀਂ ਨਵੀਂ ਲਿਆਂਦੀ ਸੀਗੀ ਗ੍ਰਾਈਂਡਰ, ਇਹਦੇ ਵਿੱਚ ਅਸੀਂ ਕਰਾਂਗੇ ਗ੍ਰਾਈਂਡ। ਆ ਕੇ ਕਰਦੀ ਹਾਂ, ਪਹਿਲਾਂ ਤਾਂ ਪਾ ਕੇ ਆਵਾਂ ਮੈਂ ਕੱਪੜੇ ਸੁੱਕਣੇ, ਬਾਕੀ ਕੰਮ ਮੈਂ ਆ ਕੇ ਕਰਦੀ ਹਾਂ। ਨਾਲੇ ਬਣਾਉਂਗੀ ਰਾਜਮਾਹਾਂ ਦੇ ਨਾਲ ਚਾਵਲ। ਮੰਮੀ, ਜਦੋਂ ਇੱਕ ਸੀਟੀ ਵੱਜ ਗਈ ਨਾ ਤੇ ਉਦੋਂ ਤੁਸੀਂ ਕੁੱਕਰ ਬੰਦ ਕਰ ਦਈਓ, ਠੀਕ ਆ, ਗੈਸ। ਤੇ ਬਾਕੀ ਫਿਰ ਮੈਂ ਕੀ ਲੱਭਦੇ? ਲਸਣ ਨਾ ਇੱਥੇ ਮੰਮੀ ਚਿੱਟੀ ਡੱਬੀ ਵਿੱਚ ਵਾ, ਆਈਸਕ੍ਰੀਮ ਵਾਲੀ ਡੱਬੀ ਨੀ ਜਿਹੜੀ ਚਿੱਟੀ, ਉਹਦੇ ਵਿੱਚ ਪਾ ਕੇ ਰੱਖਿਆ ਸੀ ਮੈਂ ਉਦਣ। ਚਲੋ ਜੀ, ਫੇਰ ਤੁਹਾਨੂੰ ਦਿਖਾਲਦੇ ਆ ਜੀ। ਲਓ ਜੀ, ਰੋਜ਼ ਦੀ ਤਰ੍ਹਾਂ ਅਸੀਂ ਹੁਣ ਫੇਰ ਪਤੀਲਾ ਰੱਖ ਦਿੱਤਾ ਹੈ। ਹੁਣ ਲੱਗੇ ਹਾਂ ਅਸੀਂ ਸਬਜ਼ੀ ਨੂੰ ਤੜਕਾ ਲਾਉਣ। ਇੱਧਰ ਕਰ ਲਿਆ ਆ ਪਿਆਜ਼ ਗ੍ਰਾਈਂਡ, ਥੋੜਾ ਜਿਹਾ ਪਿਆ ਗ੍ਰਾਈਂਡ ਕਰਨੇ ਵਾਲਾ। ਇਹ ਮਿਰਚਾਂ ਤੇ ਇੱਧਰ ਟਮਾਟਰ। ਹੁਣ ਤੜਕਾ ਲਾਉਂਦੇ ਆ ਤੇ ਤੁਹਾਨੂੰ ਦਿਖਾਲਦੇ ਆ ਤੜਕਾ। ਲਓ ਜੀ। ਇਹ ਤੜਕਾ, ਟਮਾਟਰ ਵੀ ਕਰ ਲਿਆ ਆ ਗ੍ਰਾਈਂਡ। ਤੇ ਹੁਣ ਤੜਕਾ ਭੁੱਜ ਕੇ ਤੁਹਾਨੂੰ ਦਿਖਾਉਂਦੇ, ਪਹਿਲਾਂ ਭੁੰਨ ਲਈਏ ਇਹਨੂੰ ਤੜਕੇ ਨੂੰ। ਹਾਂਜੀ, ਤੜਕੇ ਦਾ ਰੰਗ ਚੈੱਕ ਕਰੋ ਕਿੰਨਾ ਸੋਹਣਾ ਹੈ, ਕਲਰ ਬਹੁਤ ਸੋਹਣਾ ਆਉਂਦਾ ਆ ਤੜਕੇ ਦਾ। ਹੁਣ ਇਹਦੇ ਵਿੱਚ ਪਾ ਦੇਵਾਂ ਰਾਜਮਾ, ਸਬਜ਼ੀ ਬਣ ਜੂਗੀ ਤੇ ਨਾਲ ਹੀ ਪਾ ਦੇਵਾਂ ਚਾਵਲ ਭਿੱਜਣੇ। ਲਓ ਜੀ, ਇੱਧਰ ਲੱਗ ਗਿਆ ਸਬਜ਼ੀ ਨੂੰ ਤੜਕਾ ਤੇ ਇੱਧਰ ਪਾਏ ਆ ਮੈਂ ਚੌਲ ਭਿੱਜਣੇ। ਭਾਂਡੇ ਚੱਕ ਕੇ ਸਾਰੇ ਫਿਰ ਮੈਂ ਵਿਹਲੀ ਹੋ ਕੇ ਫਿਰ ਮੈਂ ਤਿਆਰ ਹੁੰਦੀ ਆ। ਚਾਵਲ ਬਣਾਉਗੇ ਮੰਮੀ, ਕਿਉਂਕਿ ਅਸੀਂ ਥੋੜਾ ਜਿਹਾ ਸਮਾਨ ਲੈਣ ਡੀਮਾਰਟ ਜਾਣਾ ਆ। ਚਲੋ ਮਿਲਦੇ ਆ ਫਿਰ। ਲਓ ਜੀ, ਇੱਕ ਮਿੰਟ। ਤੇ ਇੱਕ ਰਾਜਮਾ ਕਾਲਾ, ਓਏ ਓਏ ਓਏ।
ਇੱਕ ਰਾਜਮਾ ਵਿੱਚ ਕਾਲੇ ਰੰਗ ਦਾ। ਲਓ ਜੀ, ਸਬਜ਼ੀ ਬਣ ਗਈ ਆ ਤੇ ਹੁਣ ਚਾਵਲ ਰੱਖ ਦਿੱਤੇ ਆ ਤੇ ਅਸੀਂ ਹੋ ਜਾਈਏ ਤਿਆਰ ਜਾਣ ਲਈ। ਚਾਵਲ ਵੀ ਬਣ ਜੂਗੇ। ਚਲੋ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਸਫਾਈ ਵੀ ਹੋ ਗਈ ਆ। ਆਂਟੀ ਕਰਦੇ ਪਏ ਆ ਸਫਾਈ। ਇੱਧਰ ਸਾਡੇ ਚਾਵਲ ਵੀ ਬਣ ਗਏ ਆ, ਹਨਾ ਮੰਮੀ?
ਬਣ ਗਏ ਹੋਰ।
ਲਓ ਜੀ, ਚਾਵਲ ਵੀ ਬਣ ਗਏ ਆ, ਸਬਜ਼ੀ ਵੀ ਬਣ ਗਈ। ਮੰਮੀ ਲੱਗੇ ਆਂਟੀ ਲਈ ਚਾਹ ਬਣਾਉਣ। ਤੇ ਟਾਈਮ ਹੋ ਗਿਆ ਆ 12:45, ਠੀਕ ਆ। ਮੰਮੀ, ਹੁਣ ਅਸੀਂ ਡੀਮਾਰਟ ਜਾ ਆਈਏ, ਨਾਲੇ ਆਂਦੇ ਹੋਏ ਪੱਲੂ ਨੂੰ ਲੈ ਆਈਏ ਤੇ ਨਾਲੇ ਥੋੜਾ ਜਿਹਾ ਸਮਾਨ ਲਿਆਉਣ ਵਾਲਾ ਉਹ ਲੈ ਆਈਏ, ਠੀਕ ਆ?
ਹਾਂ, ਠੀਕ ਹੈ।
ਤੇ ਬਾਕੀ ਆ ਕੇ ਦੇਖਦੇ ਹਾਂ ਬਾਕੀ ਕੰਮ। ਚਲੋ ਠੀਕ ਆ ਫਿਰ ਮੰਮੀ, ਹੈ?
ਹੈਂ?
ਫਿਰ ਚਲੋ ਚੰਗਾ, ਫਿਰ ਚੱਲਦੇ ਆ।
ਹਾਂ ਹਾਂ।
ਹੋਰ ਕੀ, ਹਨਾ?
ਹੋਰ ਹੋਰ, ਚਲੋ ਪਤਾ ਨੂੰ ਆਉਂਦੇ ਆ ਵਾਪਸੀ ਨੇ।
ਨਾਲ ਲਿਆਵਾਂਗੇ, ਹਨਾ?
ਹੋਰ ਹੋਰ।
ਚਲੋ ਠੀਕ ਆ। ਲੈਣਾ ਥੈਲਾ ਥੁੱਲਾ ਕੋਈ ਕਿ ਗੱਡੀ ਚ ਅੱਧੇ?
ਲੈਣਾ ਤੇ।
ਕਿ ਗੱਡੀ ਚ ਅੱਧੇ ਰੱਖ ਲੈਣਾ ਸਮਾਨ?
ਉਹਦਾ ਗੱਡੀ 'ਚ ਜਾਣਾ, ਲੈ ਲਾ, ਰੱਖ ਲਾ, ਆਪਣਾ ਗੱਡੀ 'ਚ ਰੱਖਣਾ, ਕਿਹੜਾ ਕੋਈ ਭਾਰ ਪੈ ਜਾਣਾ ਆਪਾਂ ਨੂੰ।
ਚਲੋ ਠੀਕ ਆ ਫਿਰ, ਹੈਂ? Okay, okay.
ਦਾ ਮੋਟੀ।
ਵਧੀਆ।
ਬਾਕੀ ਲੈ ਕਿੱਥੇ ਗਏ?
ਆਂਦੇ ਪਏ ਆ, ਸਮਾਨ ਕੱਢ ਕੇ ਲਿਆਓਗੇ।
ਅੱਛਾ, ਡੀਮਾਰਟ ਗਏ ਸੱਚ।
Kinder joy.
ਕਿੱਦਾਂ ਫਿਰ? ਆ ਗਏ? ਕੀ ਲੈ ਗਏ?
ਹੈਂ?
ਕੀ ਲੈ ਗਏ?
ਸਮਾਨ ਆ ਉਹ ਕੁਛ ਗੱਡੀ 'ਚ ਰੱਖਿਆ ਹੈ ਤੇ ਛੋਟੇ ਛੋਟੇ।
ਅੱਛਾ, ਪਾਣੀ ਪੂਣੀ?
ਪਾਣੀ ਪੀਣਾ ਮੈਂ ਤੇ ਆਹ ਕੌਣ ਖਾਂਦਾ ਸੀ?
ਮੈਂ ਖਾਣ ਡਈ।
ਕਾਹਦਾ?
ਮੈਂ ਕਿੰਨੀ ਖਾ ਲਈ ਦਾਦੀ ਨੇ, ਸਾਰੀ ਗਰਮ ਕਰਤੀ, ਇੰਨਾ ਪਲੇਟ ਭਰ ਕੇ।
ਕੀਤੀ ਹੋਣੀ ਆ ਨਾ।
ਆ ਮਤਲਬ ਜੂਠੀ ਆ, ਸੁੱਚੀ ਆ।
ਇੱਕ ਚਮਚ ਲੈ ਲਵਾਂ?
ਲੈ ਲਓ, ਚਮਚ ਆ ਮੇਰਾ ਜੂਠਾ ਆ। ਚਮਚਾ ਹੋਰ ਲੈ ਲਓ।
ਸਮਾਨ।
ਖੁਸ਼ਬੂ ਹੋਈ ਅੱਜ ਮੁੱਛੇ ਨੂੰ ਆਹ ਕੀ ਮਿਲਿਆ ਇਹਨੂੰ?
ਕਿੰਡਰ ਜੋਏ।
Kinder joy.
ਤੈਨੂੰ ਕਹਿੰਦੀ ਸੀਗੀ ਨਾ ਮੈਨੂੰ ਕਿੰਡਰ ਜੋਏ ਦੇ ਲੈ ਕੇ।
ਆ ਵਾਲੀ ਨਹੀਂ ਆ, ਆਏ ਹਾਏ।
ਮੇਰੇ ਲਈ ਕੀ ਲੈ ਕੇ ਆਏ?
ਹੈਂ?
ਮੇਰੇ ਲਈ ਕੀ ਲੈ ਕੇ ਆਏ? ਕੁਛ ਵੀ ਨਹੀਂ। ਕੋਕ ਲੈ ਕੇ ਆਏ ਆ।
ਐਤਕੀ ਕੁਛ ਨਹੀਂ ਲੈ ਕੇ ਆਏ ਅਸੀਂ, ਚਿਪਸ ਚੁਪਸ। ਤੇਲੇ ਲੈ ਕੇ ਬੱਬੂ ਕੋਲ ਆਓ।
ਖਾ ਲਓ, ਮੇਰੀ ਤਾਂ ਮੇਰੀ ਬੱਸ ਹੋ ਗਈ ਆ।
ਮੈਂ ਤੇ ਇੱਕ ਲੈਣਾ ਆ।
ਹੈਗਾ, ਹੈਗਾ, ਤੇਰੇ ਲਈ ਵੀ ਹੈਗਾ।
ਇਹ ਕੀ ਆ? ਅੱਛਾ, ਡਬਲ ਮਿੰਟ।
ਸੱਚੀ ਸਵਾਦ ਆ।
ਇਹਦਾ ਢੱਕਣ ਆਪਾਂ ਰਸਤੇ ਤੋੜ ਦਿੱਤਾ ਸੀ, ਮੈਂ ਖਾਧੀ ਸੀਗੀ। ਹੈਂ? ਓਏ, ਹੁਣ ਮੰਮੀ ਯਾਰ ਰੋਟੀ ਦੇ ਦੋ। ਕੀ ਬਣਾਇਆ ਕੀ ਆ?
ਅੱਜ ਰਾਜਮਾ।
ਦਿਖਾਓ। ਮੰਮੀ, ਰਾਜਮਾ ਤੇ ਆ ਚਾਵਲ ਇੱਧਰ ਆ। ਯਾਰ ਜਲਦੀ ਦੇ ਦੋ ਹੁਣ ਤਾਂ ਬਸ। ਤੇ ਪਾਪਾ, ਕਿੱਦਾਂ ਖਾਣੀ ਰੋਟੀ ਕਿ ਖਾ ਲਈ?
ਖਾਣ ਲੱਗੇ, ਖਾਣ ਲੱਗੇ।
ਖਾਣ ਲੱਗੇ। ਤੁਸੀਂ ਸੱਚ ਡੀਮਾਰਟ ਗਏ ਸੀ ਨਾ?
ਤੇ ਡੀਮਾਰਟ ਗਏ ਤਾਂ ਅਸੀਂ ਕਿਹੜਾ ਕੋਈ ਰੋਟੀ ਖਾ ਕੇ ਆਏ ਆ?
ਕੀ ਪਤਾ ਕੁਝ ਖਾ ਕੇ ਆਏ ਹੋ। ਚਲੋ।
ਸੌਫਟੀ ਖਾਧੀ ਇੱਕ 15-15 ਰੁਪਏ ਦੀ ਅਸੀਂ ਬਸ।
ਚਲੋ ਠੀਕ ਆ। ਵਾਰ ਵਾਰ ਸੌਫਟੀ ਬੈਠਾ ਦੇ ਕਿੱਦਾਂ?
ਇੱਧਰ ਦੇਖੀ, ਮੈਂ ਕਿਹਾ ਸੌਫਟੀ ਖਾਧੀ ਇੱਕ 15-15 ਰੁਪਏ ਦੀ, ਉਹਦੇ ਕੰਨ ਦੇ ਕਿੱਦਾਂ ਚੱਕ ਹੋਈ, ਐ ਨਾਲ ਹੀ ਤਾਂ ਨੂੰ ਧਿਆਨ। ਉਹ ਦੇਖੋ ਉਹਦੇ।
ਚੱਲਿਓ, ਬਹੁਤ ਸਵਾਦ ਆ ਸੌਫਟੀ, ਪਰ ਮੈਨੂੰ ਨਹੀਂ ਸਵਾਦ ਲੱਗੀ।
ਲੈ, ਕਹਿੰਦੇ ਬਹੁਤ ਸਵਾਦ ਆ, ਮੈਨੂੰ ਨੀ ਸਵਾਦ ਲੱਗੀ।
ਚਾਕਲੇਟ ਵਾਲੀ ਹੈ ਨਾ, ਚਾਕਲੇਟ ਵਾਲੀ ਤੇਰੀ ਮਾਤਾ ਖਾਂਦੀ ਨਹੀਂ, ਇਹਨੂੰ ਕੌੜੀ ਲੱਗੀ। ਲਾਈਟ ਚਾਕਲੇਟ ਦੀ ਉਹ ਵੀ ਕੌੜੀ ਲੱਗਣ ਡਈ ਸੀ ਇਹਨੂੰ।
ਚਲੋ ਠੀਕ ਆ ਫਿਰ। ਰੋਟੀ ਖਾਈਏ ਹੁਣ।
ਲਿਆ ਮੈਨੂੰ
ਇਹਨਾਂ ਦਾ ਮੈਂ ਕਿਹਾ ਸਿੰਪਲ ਹੀ ਲੈ ਜਾਂਦੇ ਕੋਈ।
ਹਾਂ ਮੋਟੀ, ਕਿੱਦਾਂ ਫੇ?
ਵਧੀਆ ਯਾਰ, ਭੁੱਖ ਲੱਗੀ, ਕੁਝ ਖਾਣ ਨੂੰ ਦੇ ਦਿਓ ਤਾਂ। ਕਿਉਂ ਮਾਰਿਆ ਯਾਰ ਭੁੱਖੇ?
ਦੇਣ ਤਾਂ ਲੱਗੇ ਰੋਟੀ, ਹੁਣ ਮਾ ਪਾਉਣ ਲੱਗੇ ਆ ਰਾਜਮਾ ਚਾਵਲ।
ਆਈ ਫਿਰ ਚੌਪਸਟਿਕ ਹੈ ਗਾਇਸ, ਮੇਰੀ ਚੌਪਸਟਿਕ ਆ ਗਈ।
ਚੌਪਸਟਿਕ ਆ ਜਾਣੀ ਚੌਪਸਟਿਕ। ਜੇ ਚੌਪਸਟਿਕ ਹੁਣ ਆਂਦੀ ਹੈ ਤੇ ਰਾਜਮਾ ਚਾਵਲ ਚੌਪਸਟਿਕ ਨਾਲ ਖਾਣੇ ਸੀ ਨਾ।
ਮੈਂ ਮੈਗੀ ਖਾਊਂ ਸ਼ਾਮ ਨੂੰ।
ਨਹੀਂ, ਜੇ ਆ ਜਾਂਦੇ ਤੇ।
ਹਾਂ।
ਲਓ ਜੀ, ਰੋਟੀ ਆ ਗਈ ਆ, ਰਾਜਮਾ ਚਾਵਲ।
ਨਹੀਂ ਨਹੀਂ।
ਐ ਥਾਲੀਆਂ ਥੋਲੀਆਂ ਲਿਆਓ ਹੁਣ ਤੇ ਫਿਰ ਖਾਈਏ। ਤੇ ਪਹਿਲਾਂ ਪਾ ਕੇ ਯਾਰ।
ਕਹਿੰਦੀ ਅੱਜ ਮੈਨੂੰ ਪਤਾ ਨਹੀਂ ਬਈ, ਕਹਿੰਦੀ ਮੇਰੇ ਨਾ ਪਰੌਂਠੀ, ਪਰ ਮੈਨੂੰ ਨਹੀਂ ਨਮਕ ਲੱਗਾ। ਕਹਿੰਦੀ ਮੇਰੀ ਪਰੌਂਠੀ ਵਿੱਚ ਨਮਕ ਤੇਜ਼ ਲੱਗਾ, ਪਰ ਦਹੀਂ ਪਾਇਆ ਸੀ।
ਮੈਂ ਵੀ ਖਾਧਾ। ਮੈਂ ਵੀ ਖਾਧੀ ਪਰੌਂਠੀ, ਮੈਨੂੰ ਵੀ ਨਹੀਂ ਲੱਗਾ ਹੈਗਾ ਨਮਕ ਤੇਜ਼।
ਪਾਈ ਸੀ ਮੂਲੀ ਵਾਲੀ ਪਰੌਂਠੀ।
ਇਹਨੂੰ ਬਸ ਨਮਕ ਤੇਜ਼ ਲੱਗਾ।
ਚਲੋ ਕੋਈ ਨਹੀਂ, ਕਹਿੰਦੀ ਮੈਂ ਮਾੜੀ ਮਾੜੀ ਖਾਧੀ, ਉਧਰ ਕੰਟੀਨ ਗਈ, ਉੱਥੇ ਇਹਨੂੰ ਜੋ ਖਾਣਾ ਸੀ ਉਹ ਮਿਲਿਆ ਨਹੀਂ।
ਇਹ ਕੀ ਹੈ?
और मैं कुछ खाती नहीं।
ਇਹ ਕੀ ਹੈ? ਆ ਮੇਰੇ ਫੋਨ ਦੇ ਉੱਤੇ ਚੜ ਕੇ ਬਹਿ ਗਈ ਆ।
ਹਰਮਨ, ਇੱਧਰ ਆ। ਹੁਣ ਸਨੈਪ ਪਾ ਲੈ, ਇੱਕ ਸਨੈਪ ਪਾ ਲੈ, ਦੋ ਛੱਡ ਦੋ।
ਵਲੌਗ ਬੰਦ ਕਰ ਦਿਆਂ ਮੈਂ?
ਇੱਧਰ ਸਨੈਪ ਪਾਣੀ ਹੈ ਨਾ ਇੱਕ ਇੱਧਰ। ਕਿਉਂ ਮੈਂ ਨੂਡਲਸ ਖਾ ਸਕਦੀ ਹਾਂ ਇਹਨਾਂ ਦੀ ਨਾ। ਮੇਰੇ ਕੋਲ ਪਹਿਲੇ ਸੀਗੀਆਂ ਲੱਕੜ ਦੀਆਂ। ਕਹਿਣਾ ਕੀ ਅੱਜ?
ਯੈਲੋ।
ਯੈਲੋ।
ਉਹ ਹੋਰ ਵੀ ਆ।
ਦੋ ਆਣੀਆਂ।
ਦੋ ਆਣੀਆਂ।
ਇੱਕ ਤੂੰ ਇੱਕ ਤੂੰ ਖਾ ਲਈ।
ਯਾਰ ਯੈਲੋ ਯਾਰ, ਪਿੰਕ ਨਹੀਂ ਆਈ।
ਦਿਖਾਇਓ।
ਵਾਓ, ਚੌਪਸਟਿਕਸ।
ਓਏ ਆ ਮੇਰੇ ਤੇ ਬਾਜ ਬਣ ਗਿਆ।
ਪਿੰਕ।
ਹਾਂ।
ਯਾਰ ਨਾ ਕਰ, ਹਰਮਨ ਨੇ ਖਾਣਾ ਆ ਇੰਨਾ।
ਏਦਾਂ ਏਦਾਂ ਬਾਜ।
ਯਾਰ ਨਹੀਂ।
ਬਾਲ ਅੰਦਰ ਕਰਨ ਲਈ।
ਨਹੀਂ ਯਾਰ, ਇਹਨੂੰ ਤੁਸੀਂ ਬਣਾਓ, ਤੁਸੀਂ ਬਣਾਓ ਯਾਰ।
ਵਧੀਆ ਬਾਜ, ਬਾਜ ਬੜਾ ਵਧੀਆ ਇਹਦਾ।
ਹੈਂ?
ਬਾਜ ਬੜਾ ਵਧੀਆ ਇਹਦਾ।
ਆਹਾਂ।
ਧੋ ਤੇ ਲੈ ਪਹਿਲਾਂ। ਇਹ ਧੋ ਪਹਿਲਾਂ ਇਹਨਾਂ ਨੂੰ।
ਧੋਣੀਆਂ ਨੇ ਪਹਿਲੇ।
ਇੱਕ ਵਾਰੀ ਧੋ ਲਓ ਨਾ ਇਹਨਾਂ ਨੂੰ ਪਹਿਲਾਂ, ਫੇਰ ਖਾਈਓ ਇਹਨਾਂ।
ਆਰ ਮੈਂ ਚੱਲ ਤੁਸੀਂ ਖਾਣਾ ਰਾਜਮਾ ਚਾਵਲ।
ਲੈ ਮੈਂ ਟਰਾਈ ਕਰਕੇ ਦਿਖਾਣਾ।
ਖਾਣੇ ਤੂੰ ਚਾਵਲ?
ਲਓ ਜੀ।
ਖਾਣਾ ਨਹੀਂ ਹੈਗਾ।
ਖਾ ਕੇ ਦਿਖਾਓ ਨਾ। ਉਹਦੇ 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 ਹੱਥ ਨੀ- ਉਹ ਦੇਖ ਪਲਕ ਕੋ ਦੇਖ ਹੁੰਦੇ ਆ।
ਓਏ ਯਾਰ, ਲਾੜੀ ਕੋ ਚੱਕ ਦੇ।
ਇਹ ਹੁਣ ਖਾਣਗੇ ਕਿ ਖੇਡਣਗੇ?
ਕੀ ਪਤਾ, ਅਸੀਂ ਤਾਂ ਲਿਆਤੇ, ਹੁਣ ਇਹ ਦੇਖੋ ਖੇਡ।
ਨਹੀਂ ਉਹ-
ਆ ਕੀ ਕਰਨ ਡਿਆ ਤੂੰ ਓਏ?
ਆ ਮੈਂ ਨਹੀਂ ਖਾਣੀ।
ਚਲੋ ਜੀ, ਅਸੀਂ ਖਾਈਏ। ਇਹ ਤਾਂ ਹੁਣ ਖਾਣਾ ਘੱਟ ਇਹਨਾਂ ਨੇ, ਡਰਾਮੇ ਕਰਨੇ ਜ਼ਿਆਦੇ। ਤੇ ਸਾਨੂੰ ਲੱਗੀ ਭੁੱਖ ਤੇ ਅਸੀਂ ਖਾਈਏ। ਬੂ ਕੁਛ ਆ ਖਾਂਦੇ ਪਏ ਆਪਣਾ
ਲੱਗੀ ਖਾਣ।
Kinder joy.
ਉਹ ਟੋਏ ਦਾ ਮਤਲਬ ਹੁੰਦਾ।
ਟੋਏ ਨਿਕਲੀ ਆ ਰਿੰਗ।
ਆ ਰਿੰਗ ਨਹੀਂ ਨਿਕਲ ਗਈ। ਆ ਨਿਕਲੀ, ਮੇਰੇ ਤਾਂ ਚੀਜ਼ੀ ਵੀ ਨਹੀਂ ਆਉਂਦੀ।
ਤੇਰੀ ਜੀਜੀ ਜੀ ਵੀ ਨਹੀਂ ਆਉਂਦੀ ਵੀ।
ਨਿਕਲ ਆਇਆ।
ਕੀ ਨਿਆਣੇ ਇਹਨਾਂ ਨੂੰ ਸਵਾਦ ਲੱਗਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ ਹੈ।
ਹਾਂ, ਮਜ਼ਾ ਆ ਗਿਆ ਬਾਹਰ।
ਚਲੋ ਠੀਕ ਹੈ, ਖਾਓ।
ਹਾਂਜੀ, ਆ ਗਏ। ਕੀ ਲੈ ਕੇ? ਓਏ, ਪ੍ਰੈਸ ਗਰਮ ਆ।
ਇੱਕ ਤਾਂ ਲੱਭਦਾ ਨਹੀਂ ਸੀਗਾ ਪੈਕੇਟ।
ਹਾਂ।
ਮੈਨੂੰ ਮਸੀ ਲੱਭਿਆ, ਮੈਂ ਕਿਹਾ ਸਵੇਰੇ ਸਕੂਲੇ ਲੈ ਕੇ ਜਾਊਂਗੀ। ਆ ਹਰਮਨ ਦਾ ਆ।
ਅੱਛਾ।
ਤੇ ਬਾਕੀ ਮੈਂ
ਚਾਰ ਪੈਕੇਟ ਲੈ ਕੇ ਆਈ, ਇੱਕ ਮੈਂ ਕਿਹਾ ਰਾਤੀ ਖਾ ਲਾਂਗੇ ਕਿਤੇ।
ਕਿਹੜੇ? ਮੇਰੇ ਲਈ ਕੀ ਲੈ ਕੇ ਆਏ ਆ? ਮੇਰੇ ਲਈ ਕੀ ਲੈ ਕੇ ਆਏ ਆ?
ਕਿਹਦਾ ਲਿਆ?
ਹੈ, ਦੇਖ ਲਓ ਮੰਮੀ, ਮੇਰੇ ਲਈ ਚੇਤਾ ਭੁੱਲ ਗਏ।
ਆ ਤੁਹਾਡੇ ਲਈ ਆਹ।
ਕੀ? ਮੈਂ ਖਾਂਦੀ ਨਹੀਂ ਇਹ।
ਆ ਬਹੁਤ ਸਵਾਦ ਹੁੰਦਾ, ਮੈਨੂੰ ਕਿਤੇ ਲੱਭਦਾ ਨਹੀਂ ਸੀ, ਮੈਨੂੰ ਅੱਜ ਮਸੀ ਲੱਭਿਆ ਦੁਕਾਨ ਤੇ।
ਕਿੰਨੇ ਦਾ ਆਇਆ ਇਹ?
10 ਰੁਪਏ।
ਅੱਛਾ।
ਸਾਡੇ ਸਕੂਲ ਵਾਲੇ 15 ਰੁਪਏ ਦਾ ਛਾਪਣਾ ਹੀ ਸਾਨੂੰ। ਮੈਗੀ ਖਾਊਂਗੀ ਮੈਂ ਚੌਕ।
ਆ ਗਏ। ਆਪਣੇ ਲਈ ਤਾਂ ਲਿਆ ਹੀ, ਮੇਰੇ ਲਈ?
ਆ ਤੁਸੀਂ ਖਾ ਲਓ।
ਮੈਂ ਖਾਂਦੀ
ਖਾਣਾ ਥੋੜੀ ਸੀਗਾ ਇਹ। ਇਹ 10 ਰੁਪਏ ਵੱਧ ਸੀਗੇ। ਉਹ 10 ਦਿੰਦੇ ਨੇ ਟੈਂਪੋ ਲਾ, ਮੈਂ ਕਿਹਾ ਤੂੰ ਆ ਲੈ ਲੈ ਇੱਕ ਹੋਰ, ਮੈਂ ਕਿਹਾ ਬਾਅਦ ਚ ਖਾ ਲੂੰਗਾ।
ਅੱਛਾ, ਠੀਕ ਠੀਕ ਆ। ਚਲੋ ਹਾਂਜੀ ਮੰਮੀ, ਕੀ ਕਰਦੇ? ਮੈਂ ਵੀ ਲੱਗੀ ਸੂਟ ਦੀ ਕਟਿੰਗ ਕਰਨ। ਹਾਂ,
ਜਲਦੀ ਹੋ ਜਾ, ਕੰਮ ਤੇ ਆ ਜਾ।
ਮੈਂ ਕਿਹਾ ਪ੍ਰੈਸ ਕਰ ਲਵਾਂ, ਵਾਲ ਹੀ ਬੜੇ ਪਏ ਆ ਸੂਟ ਨੂੰ।
ਦਾਦੀ ਸਭ ਤੋਂ ਬੈਸਟ ਮੈਗੀ ਬਣਾਉਂਦੀ ਆ।
ਹਾਂ, ਕਾਹਨਾ ਖਾਣੀ ਅੱਜ? ਚੌਪਸਟਿਕ ਨਾਲ?
ਹਾਂ।
ਚੱਲ ਫੇਰ।
ਸਕੂਲੇ ਰਾਜਮਾ ਚਾਵਲ ਲੈ ਕੇ ਜਾਊਂਗੀ।
ਚੱਲ ਫਿਰ ਚੌਪਸਟਿਕ ਦੇ ਨਾਲ ਖਾਈਂ ਤੇ ਫਿਰ ਨਾਲੇ ਮੈਂ ਤੇਰੀ ਵੀਡੀਓ ਬਣਾਉਂਗੀ, ਠੀਕ ਆ ਬੱਲੂ?
ਠੀਕ ਆ।
ਠੀਕ ਆ, ਚਲੋ ਮਿਲਦੇ ਆ ਫਿਰ।
ਹੁਣ ਆ ਗਈ ਆ ਮੇਰੀ ਮੈਗੀ ਤੇ ਤੇਰੀ ਫੋਕ ਕਦੋਂ ਦਿੱਤਾ ਯਾਰ? ਤੇ ਇੱਧਰ ਪਾਪਾ ਵੀ ਆ ਗਏ ਮੈਨੂੰ ਤਾਂ ਲੱਗਦਾ। ਪਾਪਾ ਆ ਗਏ?
ਓ ਪਾਪਾ ਆ ਗਏ।
ਪਾਪਾ, ਮੈਂ ਖਾਣ ਲੱਗੀ ਮੈਗੀ।
ਮੈਂ ਇੱਥੇ ਵੇਟ ਕਰੀ ਜਾਂਦਾ ਤੇਰੇ ਫੋਨ ਦੀ, ਮੈਨੂੰ ਚੇਤਾ ਹੀ ਨਹੀਂ ਅੱਜ ਹਰਮਨ ਨੇ ਲੈ ਕੇ ਆਉਣਾ ਤੈਨੂੰ। ਮੈਂ ਵੇਟ ਕਰੀ ਜਾਂਦਾ, ਜੋ 6:15 ਹੋਏ ਨਾ, ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਉਹ ਤਾਂ ਸੱਚ ਕਹਿੰਦੀ ਸੀ ਅੱਜ ਹਰਮਨ ਆਊਗਾ ਲੈਣ ਮੈਨੂੰ।
ਯਾਰ।
ਉੱਥੋਂ ਆਇਆ ਨਹੀਂ ਤਾਂ ਮੈਂ ਅੱਜ ਬੈਠੇ ਰਹਿਣਾ ਸੀਗਾ।
ਚਲੋ ਹੁਣ ਮੈਂ ਖਾਣ ਲੱਗੀ ਆਂ ਆਪਣੀ ਮੈਗੀ। ਖਾ ਕੇ ਦੇਖਦੇ ਯਾਰ, ਚੌਪਸਟਿਕਸ ਨਾਲ ਕਿੱਦਾਂ ਖਾ ਹੁੰਦੀ ਆ।
ਸਟਿਕ ਨਾਲ ਖਾ ਕੇ ਦੇਖਣ ਲੱਗੀ ਆ। ਖਾ ਖਾ, ਕਿੱਦਾਂ ਖਾਣੀ ਦੇਖਦਾ ਮੈਂ ਵੀ ਯਾਰ ਤੈਨੂੰ।
ਚੌਪਸਟਿਕ ਆਓ, ਮੈਨੂੰ ਆਂਦੀ ਹੈ।
ਖਾ ਕੇ ਦਿਖਾ, ਆਉਂਦੀ ਆ।
ਖਾਣੀ ਆ।
ਦੋ ਹੱਥਾਂ ਨਾਲ ਥੋੜਾ ਫੜੀ ਦੀ ਆ।
ਇੱਕ ਹੱਥ ਨਾਲ ਹੀ ਫੜ।
ਹੂੰ।
ਇਹ ਗੱਲ ਹੈ ਯਾਰ, ਗਰਮ ਬੜੀ ਹੈ ਨਾ।
ਨਾ, ਮੈਂ ਨਹੀਂ ਖਾਣਾ। ਪਾਪੜ ਬਣਾਏ?
ਬਣਾਵਾਂ?
ਆ ਬਣਾ ਕੇ ਦੇ, ਕਿੱਦਾਂ ਦੇ ਬਣਦੇ ਆ? ਆਓ ਜੀ।
ਖਾ ਕੇ ਤਾਂ ਦੇਖੋ ਇੱਕ ਬਾਈਟ।
ਹੂੰ।
ਰੋਟੀ ਆ।
ਉਹ ਮੈਂ ਮਤਲਬ ਮੂੰਹ ਚ ਪਾਇਆ।
ਹੁਣ ਮੰਮਾ ਦਾਦੀ ਪੀਣ ਲੱਗਿਆ ਚਾਹ। ਦਾਦੀ ਪੀਂਦੇ ਪਏ ਆ ਤੇ ਮੰਮਾ ਲੱਗੇ ਪੀਣ। ਤੇ ਕਿੰਨਾ ਟਾਈਮ ਹੋਇਆ ਆ? ਕਿੰਨਾ ਟਾਈਮ ਹੋਇਆ ਆ?
ਦੇਖ, 7।
7 ਵੱਜ ਚੱਲੇ ਆ।
ਸਾਹ ਦੇਖ।
6:56 ਹੋਏ, 7 ਵੱਜ ਚੱਲੇ ਆ ਤੇ ਮੰਮੀ ਦਾ ਕੰਮ ਹਾਲੇ ਤੱਕ ਨਹੀਂ ਮੁੱਕਿਆ ਹੈਗਾ ਤੇ ਹੁਣ ਚਾਹ ਚੂ ਪੀਣ ਲੱਗੇ ਆ।
ਵਿੱਚ ਉੱਠਣਾ ਪਿਆ ਮੈਨੂੰ।
ਹਾਂ, ਚਲੋ ਠੀਕ ਆ ਫਿਰ, ਪੀ ਲਓ ਚਾਹ। ਠੀਕ ਹੈ, ਚੱਲੇ।
ਮੈਂ ਭਾਂਡੇ ਮਾਂਜੇ।
ਚਲੋ।
ਦਾਦੀ ਕੀ ਕਰਦੇ ਫਿਰ?
ਬਸ ਸੂਟ ਕੱਟਣ ਲੱਗੇ, ਉਹ ਫੋਨ ਆ ਗਿਆ, ਮੰਮੀ ਉੱਧਰ ਚਲੇ ਗਏ ਆ।
ਮੰਮਾ ਨੂੰ ਪਤਾ ਨਹੀਂ ਕਿਹਦਾ ਫੋਨ ਆ ਗਿਆ ਤੇ ਵੀ ਆ ਗਿਆ ਹੁਣ। ਫਿਰ ਤੁਸੀਂ ਦਾ ਫੋਨ ਆਇਆ?
ਅਵਤਾਰ ਦਾ।
ਚਲੋ ਕਰ ਲੈਣ ਮੰਮਾ ਗੱਲ।
ਲਓ ਜੀ, ਟਾਈਮ ਹੋ ਗਿਆ ਆ 9:30, ਠੀਕ ਆ। ਮੇਰੀ ਫਰੈਂਡ ਦਾ ਆਇਆ ਸੀਗਾ ਫੋਨ ਤੇ ਅਸੀਂ 1 ਘੰਟਾ ਗੱਲਾਂ ਕੀਤੀਆਂ ਤੇ ਇੱਧਰ ਕਰਦੀ ਪਈ ਸੀ ਸੂਟ ਦੀ ਕਟਿੰਗ। ਹੁਣ ਉਹ ਮੇਰੀ ਵਿੱਚੇ ਰਹਿ ਗਈ ਕਟਿੰਗ, ਠੀਕ ਆ। ਤੇ ਹੁਣ ਮੈਂ ਸੂਟ ਦੀ ਕਟਿੰਗ ਨਹੀਂ ਕਰਨੀ ਹੈਗੀ, ਹੁਣ ਮੈਂ ਇੱਦਾਂ ਚੱਕ ਦੇਣਾ, ਸਵੇਰੇ ਕਰੂੰਗੀ। ਹੁਣ ਉਹ ਸਾਡਾ ਬਲੌਗ ਵੀ ਦੇਖੂਗੀ, ਉਹ ਸਾਡਾ ਬਲੌਗ ਵੀ ਦੇਖਦੀ ਆ, ਹਨਾ ਮੰਮੀ?
ਹਾਂ।
ਚਲੋ ਜੀ, ਹੁਣ ਅਸੀਂ ਰੋਟੀ ਰੂਟੀ ਦਾ ਕਰ ਲਈਏ। ਹਾਂ ਮੰਮੀ, ਕੀ ਬਣਾਇਆ?
ਇਹ ਪਾਪੜ।
ਅੱਛਾ, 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 ਪਾਪੜ ਤਲੇ ਸੀਗੇ ਜਿਹੜੇ। ਠੀਕ, ਠੀਕ ਆ। ਹਾਂਜੀ, ਲਿਆ ਮੈਗੀ? ਤੂੰ ਮੈਗੀ ਖਾ ਲੈਣੀ ਆ, ਪਾਪਾ ਨੇ ਜੂਸ ਬਣਾ ਕੇ ਪੀ ਲਿਆ, ਪੱਲੂ ਨੇ। ਰਹਿ ਗਏ ਮੈਂ ਤੇ ਦਾਦੀ ਫੇਰ।
ਸਾਡੇ ਵੱਲ ਦੇਖ ਦੇਖ ਕੇ ਲੋਕ ਮੈਗੀ ਖਾਣ ਲੱਗ ਪਏ।
ਦਿਲ ਕਰਨ ਲੱਗ ਪਿਆ।
ਤੇਰਾ ਵੀ ਕਰਨ ਲੱਗ ਪਿਆ ਦਿਲ?
ਮੈਂ ਕਿਹਾ ਮੈਨੂੰ ਇੱਕ ਚਮਚਾ ਦੇ ਦੇ, ਕਹਿੰਦੀ ਮੈਂ ਨਹੀਂ ਦੇਣਾ, ਮੈਂ ਕਿਹਾ ਮੈਂ ਨਵੀਂ ਲਿਆਉਣੀ ਜਾ ਕੇ।
ਇਹ ਦੁੱਧ ਪਾ ਕੇ ਬਣਾਉਣੀ ਹੈ।
ਦੁੱਧ ਪਾ ਕੇ ਬਣਾਉਣੀ?
ਮੱਖਣ ਵਾਲੀ।
ਬਣਾ ਲਾ ਫੇਰ।
ਪੁੱਠੇ ਕੰਮ ਆਉਂਦੇ ਨੇ।
ਰੀਲ ਜਿੱਦਾਂ ਦੇਖੀ ਸੀ ਆਪਾਂ।
ਹੁਣ ਇਸ ਵਾਰ ਵਧੀਆ ਬਣਾਈਂ।
ਆਹੋ।
ਆ ਦੁੱਧ ਕਰ।
ਚੱਲ ਠੀਕ ਆ, ਤੂੰ ਬਣਾ ਫਿਰ, ਮੈਂ ਤੇ ਮੰਮੀ ਨੇ ਰੋਟੀ ਖਾਣੀ ਆ, ਅਸੀਂ ਆਪਣੇ ਲਈ ਰੋਟੀ ਬਣਾ ਲੈਂਦੇ ਆ।
ਪਾਣੀ ਪੂਣੀ ਪਾਓ।
ਚਲ ਠੀਕ ਆ।
ਗਾਇਸ।
ਹਾਂਜੀ, ਬਣਾ ਲਈ, ਦੇਖੋ ਜੀ।
ਆ ਬੰਦਾ ਚੌਪਸਟਿਕ ਨਾਲ ਖਾਂਦਾ।
ਦੇਖੋ ਜੀ, ਦੁੱਧ ਵਾਲੀ ਮੈਗੀ।
ਏਦਾਂ ਨਹੀਂ ਖਾਈਦੀ।
ਮੱਖਣ।
ਦੁੱਧ ਤੇ ਮੱਖਣ ਵਾਲੀ ਮੈਗੀ। ਹਾਂਜੀ, ਖਾ ਕੇ ਦੱਸੋ।
ਫੜਨਾ ਹੀ ਨਹੀਂ ਆਉਂਦਾ ਤੈਨੂੰ ਤੇ।
ਚੌਪਸਟਿਕ ਲਿਆਂਦੀਆਂ ਆ ਨਵੀਆਂ, ਦੇਖੋ ਜੀ।
ਤੈਨੂੰ ਫੜਨਾ ਹੀ ਨਹੀਂ ਆਉਂਦਾ, ਉਹ ਦੇਖ।
ਉਹ ਸਵਾਦ ਬੜੀ ਆ। ਹਾਂ। ਮਜ਼ਾਕ ਨਹੀਂ, ਝੂਠੀ ਨਹੀਂ ਕੀਤੀ ਮੈਂ। ਖਾ ਕੇ ਦੇਖੋ।
ਏਦਾਂ ਫੜੀ ਦੀ ਹੁੰਦੀ ਹੈ।
ਮੰਮੀ ਖਾ ਲੱਗਾ। ਮੰਮੀ ਖਾਂਦੇ ਨਹੀਂ ਸਾਡੇ।
ਨਹੀਂ, ਮੰਮੀ ਨੂੰ ਮੈਂ ਦਊਂਗੀ।
ਮੈਂ ਤੈਨੂੰ ਦੇਣ ਲੱਗੀ।
ਮੰਮੀ।
ਖਾ ਕੇ ਦੇਖੋ ਨਾ ਯਾਰ।
ਓਏ।
ਮੰਮੀ, ਮੈਂ
ਸੱਚੀ ਮਜ਼ਾਕ ਨਹੀਂ, ਬਹੁਤ ਜ਼ਿਆਦਾ ਸਵਾਦ ਆ।
ਮਾੜੀ ਜੀ। ਮੈਂ ਖਵਾਉਂਗੀ ਤੈਨੂੰ। ਖਾਓ ਨਾ। ਆਓ।
ਸਵਾਦ ਹੈ ਨਾ?
ਮੰਮੀ।
ਕੱਚੀ ਕੱਚੀ ਕਾਹਦੇ ਆ?
ਮੈਂ ਆਪ ਰੱਖੀ ਆ।
ਸਵਾਦ ਬਣੀ?
ਠੀਕ ਆ। ਕੱਚੀ ਕੱਚੀ ਆ।
ਫਿਰ ਰਹਿ ਗਿਆ ਹੋਣਾ ਮੇਰੇ ਤੋਂ ਕੁਛ।
ਹੈਂ?
ਤੂੰ ਖਾਣੀ ਆ ਤਾਂ ਨਹੀਂ, ਠੂੰਗੇ ਨਾ ਮਾਰ ਵਿੱਚ ਹੁਣ ਫਿਰ।
Sorry, sorry.
ਖਾ ਲੈ ਖਾਣੀ ਤੇ।
ਜੇ ਨਹੀਂ ਖਾਣੀ ਤਾਂ ਠੂੰਗੇ ਨਾ ਮਾਰ, ਮੈਂ ਕਿਹਾ।
ਚੱਲ ਰੱਖ ਕੇ ਤੂੰ ਆ। ਚਲੋ ਖਾਓ ਫੇਰ। ਮੰਮੀ, ਆਪਾਂ ਰੋਟੀ ਹੈ ਮੰਮੀ, ਬਣਾਵਾਂ ਫੇਰ?
ਬਣਾ ਲਓ ਫਿਰ।
ਅੱਜ ਮੇਰੀ ਸਹੇਲੀ ਦਾ ਫੋਨ ਆ ਗਿਆ ਸੀ, ਕਿੰਨੀ ਦੇਰ ਗੱਲਾਂ ਕਰਦੀਆਂ ਰਹੀਆਂ, ਫਿਰ ਰੋਟੀ ਲੇਟ ਹੋ ਗਏ ਆਪਾਂ, ਹਨਾ?
ਬੜੀ ਸਵਾਦ, ਪਰ ਕੱਚੀ ਰਹਿ ਗਈ ਥੋੜੀ।
ਮਾੜੀ ਜਿਹੀ ਹਲਕੀ ਜਿਹੀ ਕੱਚੀ ਰਹਿ ਗਈ, ਪਾਣੀ ਥੋੜਾ ਜਿਹਾ, ਕਹਿੰਦੇ ਗੈਸ ਬਹੁਤ ਤੇਜ਼ ਕਰਤਾ ਸੀ ਮੰਮੀ।
ਇਹਨੂੰ ਕਿਹਾ ਸੀ ਘੱਟ ਕਰ ਲੈ।
ਘੱਟ ਗੈਸ ਤੇ ਬਣਾਉਣੀ ਸੀਗੀ।
ਇਹ ਮੰਨਿਆ ਨਹੀਂ, ਕਹਿੰਦਾ ਛੇਤੀ ਬਣ ਜੂਗੀ।
ਬਾਹਲਾ ਚਤਰ।
ਮੈਂ ਆਪਾਂ ਬਾਹਰ ਆ ਗਏ, ਮੈਂ ਕਿਹਾ ਬਣਾਓ, ਛੇਤੀ ਬਣਾਉਣੀ ਤੇ ਫਿਰ।
ਹਾਂ, ਫਿਰ ਕੀ ਕਰੀਏ?
ਖਾਓ, ਖਾਓ।
ਚਲੋ ਫਿਰ ਬਣਾਈਏ ਰੋਟੀ।
ਨਾ।
ਖਾਣੀ ਆਂਦੀ ਨਹੀਂ ਆਈ ਲੱਗਾ ਹੋਇਆ।
ਜੇ ਪਕਾਣੀ ਪਕਾਣੀ ਤਾਂ ਆਪਾਂ ਫਿਰ।
ਕੀ ਕਰਦੇ ਹੋ ਮੰਮੀ?
ਹਾਂ, ਮੈਂ ਰੋਟੀ ਲੱਗੀ ਆ ਪਕਾਣੀ।
ਮੰਮੀ ਲੱਗੀ ਹੁਣ ਰੋਟੀ ਪਕਾਉਣ।
ਖਾਣੀ ਨਹੀਂ ਹੈਗੀ ਨਾ।
ਕੀ ਕਹਿੰਦੇ ਆ?
ਇੱਕ ਰੋਟੀ ਮੈਂ ਕਿਹਾ ਇੱਕ ਰੋਟੀ ਮੰਮੀ ਦੀ।
ਇੱਕ ਰੋਟੀ ਸਾਡੀ।
ਹੈ ਨਾ ਚੌਪਸਟਿਕਸ।
ਹਾਂ, ਇਹ ਤੋਂ ਹੁਣ ਤੋਂ ਚੌਪਸਟਿਕ ਮੇਰੀਆਂ।
ਤੇ ਇੱਕ ਰੋਟੀ ਮੈਂ ਬਣਾਣੀ ਆਪਣੇ ਲਈ ਬਸ।
ਚਲੋ ਬਣਾ ਲਓ ਫਿਰ। ਤੇ ਉਹ ਉੱਧਰ ਵੇਖੋ, ਬੰਦਾ ਅੰਦਰ ਲੱਗਾ ਹੋਇਆ ਆ। ਦਾਦੀ ਨੂੰ ਆਂਦੀਆਂ ਫੜਨੀਆਂ।
ਇਦਾਂ ਫੜ ਕੇ। ਨਹੀਂ, ਮੈਨੂੰ ਨਹੀਂ ਫੜਨੀ ਹੁੰਦੀ।
ਮਜ਼ਾ ਆ ਗਿਆ ਅੱਜ ਮੈਗੀ ਖਾ ਕੇ।
ਖਾਓ ਖਾਓ।
ਇਹ ਹੈਗੀ ਦੁੱਧ ਵਾਲੀ ਮੈਗੀ।
ਹਾਂ, ਦੁੱਧ ਵਾਲੀ।
ਮੈਂ ਅੱਜ ਰੋਟੀ ਨਹੀਂ ਖਾਣੀ, ਕੱਲੇ ਰਾਜਮਾ ਖਾਣੇ ਆ। ਇਹਨਾਂ ਨੇ ਬਣਾਈ ਆਪਣੇ ਲਈ ਆਲੂ, ਸੁੱਕੇ ਆਲੂਆਂ ਦੀ ਰੋਟੀ।
ਸੁੱਕੇ ਆਲੂ ਪਏ ਸੀ। ਪਰੌਂਠੀ ਬਣਾ ਲਈ।
ਪਰੌਂਠੀ ਬਣਾ ਲਈ ਦਹੀਂ ਨਾਲ।
ਇੱਕ ਇੱਕ ਤੇ ਹਰਮਨ ਨੇ ਉਹ ਪਹਿਲਾਂ ਕਹਿੰਦਾ ਸੀ ਮੈਂ ਖਾਣੀ, ਫਿਰ ਕਹਿੰਦਾ ਮੈਂ ਖਾਣੀ ਰੋਟੀ, ਫਿਰ ਪਨੀਰ।
ਇਹਦਾ ਪਨੀਰ ਪਿਆ ਸੀਗਾ, ਇਹ ਪਨੀਰ ਦਾ ਕੀੜਾ। ਇਹਦਾ ਪਨੀਰ ਪਿਆ ਸੀ, ਇਹਨੇ ਪਨੀਰ ਖਾ ਲੈਣਾ ਆਪਣਾ। ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ। ਹਾਂ, ਪਾਵਰ ਬੈਂਕ ਦਿੰਦਾ। ਹਾਂਜੀ, ਹੋ ਗਏ ਵੇਲੇ ਜੀ? ਚਲੋ ਆ ਦੇਖੋ, ਸਾਰੇ ਜਣੇ ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਆ। ਪਹਿਲਾਂ ਕਹਿੰਦੀ ਮੈਂ ਰੋਟੀ ਖਾਣੀ ਨਹੀਂ, ਤੇ ਹੁਣ ਕਹਿੰਦੀ ਮੈਨੂੰ ਭੁੱਖ ਲੱਗੀ ਆ।
ਹੁਣ ਕਿੰਨਾ ਟਾਈਮ? 11 ਵਜੇ ਨੂੰ ਭੁੱਖ ਲੱਗੀ ਆ।
11 ਵਜੇ ਇਹਨੂੰ ਭੁੱਖ ਲੱਗ ਗਈ ਆ।
ਪਾਵਰ ਬੈਂਕ ਮੈਂ ਤਾਂ ਮੰਗਦਾ ਪਿਆ, ਮੇਰਾ ਪ੍ਰਿੰਸ ਲੈ ਚਾਰਜਰ ਲੈ ਗਿਆ।
ਚੱਲ ਕੋਈ ਨਹੀਂ, ਪਾਵਰ ਬੈਂਕ ਮਿਲ ਜਾਂਦਾ, ਚਾਰਜ ਲੱਗਾ ਹੋਇਆ, ਮੈਂ ਦੇ ਦਿੰਦਾ।
ਮੇਰਾ ਪ੍ਰਿੰਸ ਚਾਰਜਰ ਲੈ ਗਿਆ। ਮੇਰਾ ਪ੍ਰਿੰਸ।
ਤੇਰਾ ਚਾਰਜਰ ਲੈ ਗਿਆ?
ਮੇਰਾ ਚਾਰਜਰ ਲੈ ਗਿਆ।
ਤੇ ਫਿਰ ਤੂੰ ਇਦਾਂ ਕਿੱਦਾਂ ਬੈਠਾ ਆ? ਹਜੇ ਬੈਟਰੀ ਹੈਗੀ ਤੇਰੀ ਹੈ ਨਾ ਥੋੜੀ ਜੀ।
ਤੇਰੀ
ਆਹ।
ਹਰਮਨ ਦਾ ਪ੍ਰਿੰਸ।
ਆਪੇ ਹੀ ਗਰਮ ਕਰਕੇ ਲਈ ਆ ਦਾ ਚਾਵਲ ਤੇ ਰਾਜਮਾ।
ਹਾਂ।
ਹੋਏ ਨਹੀਂ ਗਰਮ।
ਮੈਂ ਉਹੀ ਗੱਲ ਕੋਈ ਨਹੀਂ ਗਰਮ।
ਕੋਈ ਨਹੀਂ। ਲਿਆ ਕੇ ਦਵਾਂ ਗਰਮ ਕਰਕੇ?
ਠੰਡੇ ਹਾਲੇ।
ਫਿੱਟੇ।
ਉਹ ਠੰਡੇ ਖਾਈ ਜਾਨੀ ਆ।
ਮੈਂ ਕਿਹਾ ਮੰਮੀ ਨੇ ਕਹਿਣਾ।
ਮੰਮੀ ਨੇ ਕੀ ਕਹਿਣਾ?
ਉਹ ਗਰਮ ਕਰਕੇ।
ਹਾਂ, ਤੇ ਇੱਧਰ ਲਾ ਲਿਆ ਟੀਵੀ, ਤੇ ਟੀਵੀ 'ਚ ਲੱਗੇ ਆ ਦੇਖਣ ਤਾਰਕ ਮਹਿਤਾ ਕਾ ਉਲਟਾ ਚਸ਼ਮਾ।
ਲਿਆ ਦੇਣੀ ਗਰਮ ਕਰਕੇ।
ਥੋੜਾ ਜਿਹਾ ਦੇਖ ਕੇ ਤੇ ਫਿਰ ਬਲੌਗ ਦਾ ਕਰਦੇ ਅਸੀਂ ਐਂਡ ਬਾਅਦ ਵਿੱਚ। ਲਓ ਜੀ, ਦਾਲ ਚੌਲ ਗਰਮ ਕਰਕੇ ਦੇਤੇ ਆ ਇਹਨੂੰ, ਤੇ ਇੱਧਰ ਇਹਨੇ ਲਾ ਲਿਆ ਆ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਨਾਲ ਨਾਲ ਦੇਖਣਾ ਆ। ਤੇ ਅਸੀਂ ਕਰਦੇ ਆ ਇੱਥੇ ਆਪਣੇ ਬਲੌਗ ਦਾ ਅੱਜ ਐਂਡ, ਤੇ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ। ਤੇ ਸਾਡੇ
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਮਿਲਦੇ ਆ ਤੁਹਾਨੂੰ ਕੱਲ ਨਵੇਂ ਬਲੌਗ 'ਚ। ਓਕੇ ਜੀ, ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.